ਨਾ ਇਹ ਧੌਲਿਆਂ ਦੀ ਏ, ਨਾ ਇਹ ਸ਼ਕਲ ਦੀ ਹੁੰਦੀ।
ਵਾਹ।
ਬਜ਼ੁਰਗੀ ਨਾ ਇਹ ਧੌਲਿਆਂ ਦੀ ਏ, ਨਾ ਇਹ ਸ਼ਕਲ ਦੀ ਹੁੰਦੀ, ਬਜ਼ੁਰਗੀ ਉਮਰ ਦੀ ਨਹੀਂ ਓ, ਬਜ਼ੁਰਗੀ ਅਕਲ ਦੀ ਹੁੰਦੀ।
ਕਿਆ ਬਾਤ ਹੈ।
ਕਈ ਬੱਚੇ ਵੀ ਵੇਖੇ ਮੈਂ ਨਿਆਣੀ ਗੱਲ ਨਹੀਂ ਕਰਦੇ, ਕਈ ਬੁੱਢੇ ਵੀ ਵੇਖੇ ਮੈਂ ਸਿਆਣੀ ਗੱਲ ਨਹੀਂ ਕਰਦੇ। ਮਾੜੀ ਆਦਤ ਜੀ ਕਈਆਂ ਨੂੰ ਬੇਲੋੜੇ ਦਖਲ ਦੀ ਹੁੰਦੀ, ਬਜ਼ੁਰਗੀ ਉਮਰ ਦੀ ਨਹੀਂ ਓ, ਬਜ਼ੁਰਗੀ ਅਕਲ ਦੀ ਹੁੰਦੀ। ਸਿਖਾਉਂਦਾ ਵਕਤ ਜੋ ਕਾਇਦੇ 'ਚ ਕਿੱਥੋਂ ਪੜ੍ਹਨ ਨੂੰ ਮਿਲਦਾ, ਕੋਈ ਬੁੱਝ ਹੀ ਨਹੀਂ ਸਕਦਾ ਜੀ ਐਸਾ ਭੇਦ ਹੈ ਦਿਲ ਦਾ। ਮਾੜੇ ਦੀ ਹਾਂ ਬੁਰੀ ਹੁੰਦੀ ਜੇ ਗੋਲੀ ਰਫਲ ਦੀ ਹੁੰਦੀ। ਬਜ਼ੁਰਗੀ ਉਮਰ ਦੀ ਨਹੀਂ ਓ, ਬਜ਼ੁਰਗੀ ਅਕਲ ਦੀ ਹੁੰਦੀ। ਕਦੇ ਹਥੜੀ ਨਾ ਬਣ ਜਾਣਾ ਜੀ ਹਉਮੈ ਦੀ ਕੁਹਾੜੀ ਦੀ।
ਕਿਆ ਬਾਤ।
ਕਦੇ ਹਥੜੀ ਨਾ ਬਣ ਜਾਣਾ ਜੀ ਹਉਮੈ ਦੀ ਕੁਹਾੜੀ ਦੀ, ਕਿਸੇ ਦੇ ਵੇਖ ਮਹਿਲਾਂ ਨੂੰ ਕਦੇ ਕੁੱਲੀ ਨਹੀਂ ਸਾੜੀ ਦੀ।
ਕਿਆ ਬਾਤ ਹੈ।
ਕਦੇ ਹਥੜੀ ਨਾ ਬਣ ਜਾਣਾ ਜੀ ਹਉਮੈ ਦੀ ਕੁਹਾੜੀ ਦੀ, ਕਿਸੇ ਦੇ ਵੇਖ ਮਹਿਲਾਂ ਨੂੰ ਕਦੇ ਕੁੱਲੀ ਨਹੀਂ ਸਾੜੀ ਦੀ। ਘਰਾਂ ਚੋਂ ਬਰਕਤਾਂ ਖੋਹਵੇ ਜੋ ਆਦਤ ਨਕਲ ਦੀ ਹੁੰਦੀ। ਬਜ਼ੁਰਗੀ ਉਮਰ ਦੀ ਨਹੀਂ ਓ, ਬਜ਼ੁਰਗੀ ਅਕਲ ਦੀ ਹੁੰਦੀ।
ਬਹੁਤ ਸੋਹਣਾ।
ਇਹ ਹਿੰਦੁਸਤਾਨ ਹੈ ਭਾਈਆ, ਬੇੜੀ ਬੈਠੀ ਵਕਾਲਤ ਦੀ। ਇਹ ਹਿੰਦੁਸਤਾਨ ਹੈ ਭਾਈਆ, ਬੇੜੀ ਬੈਠੀ ਵਕਾਲਤ ਦੀ, ਹਮਾਤੜ ਨਿੱਤ ਹੀ ਝੱਲਦਾ ਨਮੋਸ਼ੀ ਜੀ ਜਲਾਲਤ ਦੀ।
Very good.
ਇੱਥੇ ਲੀਡਰ ਤੇ ਬਾਬੇ ਨੂੰ ਸਜ਼ਾ ਨਹੀਂ ਕਤਲ ਦੀ ਹੁੰਦੀ। ਬਜ਼ੁਰਗੀ ਉਮਰ ਦੀ।
ਵਾਹ, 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 ਕਿਆ ਬਾਤ ਹੈ ਬਾਬਾ ਜੀ।
ਮਲਾਂ ਵਿੱਚ, ਅੱਛਾ, ਇਹੀ।
ਹਾਂਜੀ।
ਇਹ ਹਿੰਦੁਸਤਾਨ ਹੈ ਭਾਈਆ, ਬੇੜੀ ਬੈਠੀ ਵਕਾਲਤ ਦੀ, ਹਮਾਤੜ ਨਿੱਤ ਹੀ ਝੱਲਦਾ ਨਮੋਸ਼ੀ ਜੀ ਜਲਾਲਤ ਦੀ। ਇੱਥੇ ਲੀਡਰ ਤੇ ਬਾਬੇ ਨੂੰ ਸਜ਼ਾ ਨਹੀਂ ਕਤਲ ਦੀ ਹੁੰਦੀ। ਬਜ਼ੁਰਗੀ ਉਮਰ ਦੀ ਨਹੀਂ ਓ, ਬਜ਼ੁਰਗੀ ਅਕਲ ਦੀ ਹੁੰਦੀ।
ਬਹੁਤ ਸੋਹਣਾ।
ਮਨਾਂ ਵਿੱਚ ਮੈਲ ਰੱਖਦੇ ਨੇ, ਲਾਸਟ ਅੰਤਰਾ ਜੀ। ਮਨਾਂ ਵਿੱਚ ਮੈਲ ਰੱਖਦੇ ਨੇ ਤੇ ਮੂੰਹ ਤੇ ਰਾਮ ਰੱਖਦੇ ਨੇ ਜੀ, ਅੰਦਰ ਝੂਠ ਹੈ ਡਾਢੀ ਤੇ ਸੁੱਚੇ ਨਾਮ ਰੱਖਦੇ ਨੇ। ਮਨਾਂ ਵਿੱਚ ਮੈਲ ਰੱਖਦੇ ਨੇ ਤੇ ਮੂੰਹ ਤੇ ਰਾਮ ਰੱਖਦੇ ਨੇ ਜੀ, ਅੰਦਰ ਝੂਠ ਹੈ ਡਾਢੀ ਤੇ ਸੁੱਚੇ ਨਾਮ ਰੱਖਦੇ ਨੇ। ਇਹੀ ਪੱਕੀ ਨਿਸ਼ਾਨੀ ਦੀਪ ਗੰਦੀ ਨਸਲ ਦੀ ਹੁੰਦੀ। ਬਜ਼ੁਰਗੀ ਉਮਰ ਦੀ ਨਹੀਂ ਓ, ਬਜ਼ੁਰਗੀ ਅਕਲ ਦੀ ਹੁੰਦੀ। Thank you ਜੀ, thank you.
ਬਹੁਤ ਵਧੀਆ ਬਾਈ।
ਬਹੁਤ ਸੋਹਣਾ।